ਭਗਵੰਤ ਮਾਨ ਨੇ ਚਲਾਤਾ ਆਹ ਯੁੱਧ ਕਿਹੜਾ ਨਸ਼ਿਆਂ ਦੇ ਵਿਰੁੱਧ। ਉਹ ਮੈਨੂੰ ਕਹਿੰਦਾ, ਯਾਰ ਮੂਰਖ ਤਾਂ ਅਸੀਂ ਹੈ ਪੰਜਾਬ ਦੇ ਲੋਕ, ਜਿਹੜਾ ਬੰਦਾ ਆਪਣੀ ਮਾਂ ਦੀ ਸਹੁੰ ਖਾ ਕੇ ਸ਼ਰਾਬ ਨਹੀਂ ਛੱਡ ਸਕਿਆ ਤੇ ਝੂਠੀ ਸਹੁੰ ਖਾ ਗਿਆ ਮਾਂ ਦੀ, ਸ਼ਰਾਬ ਛੱਡਣੀ ਉਹ ਨਹੀਂ ਸੀ, ਨਾ ਛੱਡੀ ਹੈ। ਚੌਥੇ ਦਿਨ ਕਿਤੇ ਨਾ ਕਿਤੇ ਗਿਰ ਕੇ ਕਿਸੇ ਨਾ ਕਿਸੇ ਲੜ ਕੇ ਉਹਨੂੰ ਚੱਕ ਕੇ ਲਿਆਉਂਦੇ ਹੈ। ਉਸ ਬੰਦੇ ਤੋਂ ਉਮੀਦ ਹੀ ਨਹੀਂ ਰੱਖੀ ਜਾ ਸਕਦੀ ਕਿ ਉਹ ਨਸ਼ੇ ਖਤਮ ਕਰ ਦੇਗਾ। ਤੁਸੀਂ ਇਹ ਦੇਖੋ ਕਿ ਆ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਇਹ ਅਸਲ ਦੇ ਵਿੱਚ ਭਗਵੰਤ ਮਾਨ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ, ਕੇਜਰੀਵਾਲ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ। ਆ ਤੁਸੀਂ, ਮੈਂ ਪਰਸੋਂ ਕਦੇ ਮੈਨੂੰ ਹੁਣੇ ਅਖਬਾਰ ਦਿਖਾ ਰਹੇ ਸੀ, ਫੁੱਲ ਪੇਜ, ਸਾਰੇ ਅਖਬਾਰਾਂ ਦੇ ਮੂਹਰਲਾ ਪੇਜ ਕਿਆ ਹੈ? ਯੁੱਧ ਨਸ਼ਿਆਂ ਦੇ ਵਿਰੁੱਧ ਤੇ ਭਗਵੰਤ ਮਾਨ ਦੀ ਹੈ ਫੋਟੋ। ਹਰ ਜਗ੍ਹਾ ਫੋਟੋ, ਹਰ ਜਗ੍ਹਾ ਫੋਟੋ, ਹਰ ਜਗ੍ਹਾ ਫੋਟੋ। ਕਿੰਨੀਆਂ ਕੁ ਫੋਟੋਆਂ ਦਾ ਚਾਅ ਹੈ। ਉਹ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਉਹਦੇ ਤੇ ਲਾਈ ਸੀ, ਉਹ ਜਿਹੜੀ ਇਹ ਹੁੰਦੀ ਆ ਆਹ ਐਂਬੂਲੈਂਸ ਤੇ, ਹਾਂ 108 ਤੇ। ਇਹ ਭਗਵੰਤ ਮਾਨ ਨੇ ਖਟੀਆ ਖੜੀ ਕਰ ਰੱਖੀ ਉਹਦੀ ਆ, ਹੁਣ ਆਪ ਹਰ ਜਗ੍ਹਾ ਹੀ ਲਾਈ ਵੀ ਹੈ। ਹੁਣ ਆਹ ਲੋਕ ਮਾਂਜਣਗੇ ਇਹਨੂੰ ਜਿਹੜੀ ਪਤੀਲਿਆਂ ਪਰ ਲੱਗੇਗੀ ਇਹਦੀ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਨਸ਼ਿਆਂ ਦੇ ਖਿਲਾਫ ਕੁਝ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ, ਕੋਈ ਸਾਰਥਕ ਮੁਹਿੰਮ ਨਹੀਂ ਚੱਲ ਰਹੀ। ਤਿੰਨ ਚਾਰ ਵਾਰ ਮੁਹਿੰਮ ਚਲਾ ਕੇ ਫੇਲ ਹੋ ਚੁੱਕੇ ਹੈ। ਦਿੱਲੀ ਤੇ ਇਲੈਕਸ਼ਨ ਸੀਗੇ, ਮੈਨੂੰ ਕਹਿੰਦੇ ਜੀ ਲੋਕ ਕਿਸੇ ਨੇ ਦਿੱਲੀ ਪੁੱਛ ਲਿਆ, ਕਹਿੰਦੇ ਜੀ ਇਹਦਾ ਕਿਆ ਬਣੇਗਾ ਆਮ ਆਦਮੀ ਪਾਰਟੀ ਦਾ? ਮੈਂ ਕਿਹਾ ਅੱਗੇ ਚੱਲ ਰਹੀ ਹੈ, ਜੇ ਰਿਜ਼ਲਟ ਨਹੀਂ ਸੀ ਆਇਆ। ਕਹਿੰਦੀ ਅੱਗੇ ਚੱਲ ਰਹੀ? ਮੈਂ ਕਿਹਾ ਹਾਂ, ਪਿੱਛੇ ਪਿੱਛੇ ਲੋਕ ਦਿੱਲੀ ਦੇ ਡਾਂਗਾ ਲੈ ਕੇ ਪਏ ਵੇ ਆ, ਆਰੇ ਅੱਗੇ ਅੱਗੇ ਭੱਜ ਰਹੇ ਆ। ਸੋ ਉਹਨਾਂ ਨੇ ਤਾਂ ਉੱਥੇ ਤੇ ਡਾਂਗਾ ਮਾਰ ਕੇ ਭਜਾ ਕੇ ਇੱਧਰ ਭੇਜਤੇ। ਤੇ ਪੰਜਾਬ ਦੇ ਵਿੱਚ ਹੁਣ ਆਹ ਨਵੇਂ ਨਵੇਂ ਡਰਾਮੇ ਕਰਕੇ ਯੁੱਧ ਨਸ਼ਿਆਂ ਦੇ ਵਿਰੁੱਧ, ਫੂਕ ਦੇਖੋ ਕਿਸ ਤਰ੍ਹਾਂ ਨਿਕਲਦੀ ਹੈ। ਉਧਰ ਨਸ਼ਿਆਂ ਦੇ ਵਿਰੁੱਧ ਕਹਿੰਦੇ ਜੀ ਸਾਡਾ ਸੰਘਰਸ਼ ਚੱਲ ਰਿਹਾ, ਤੇ ਉਧਰ ਸਾਡੇ 26 27 ਬੰਦੇ ਗਰੀਬ ਪਰਿਵਾਰਾਂ ਦੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ? ਸਾਰੇ ਗਰੀਬ ਪਰਿਵਾਰਾਂ ਦੇ, ਕਿਉਂਕਿ ਗਰੀਬ ਇਹ ਦੇਸੀ ਸ਼ਰਾਬ ਪੀਂਦਾ ਹੈ, ਜਿਹੜੀ ਇਹ ਨਕਲੀ ਵੇਚਦੇ ਆ ਸਾਰੇ ਜਾਣੇ, ਇਹਨਾਂ ਦੇ ਲੀਡਰ ਮਿਲ ਕੇ ਵਿੱਚੇ ਭਗਵੰਤ ਮਾਨ ਸਾਰੇ ਜਾਣੇ, ਤਾਂ 27 ਬੰਦੇ ਮਰ ਗਏ। ਆ ਤਿੰਨ ਬੰਦੇ ਹੁਣੇ ਲੁਧਿਆਣੇ ਵਿੱਚ ਮਰੇ ਆ। ਤਾਂ ਪਹਿਲਾਂ ਤਾਂ ਭਗਵੰਤ ਮਾਨ ਕਹਿੰਦਾ ਸੀ ਕਿ ਜੀ ਫਿਰ ਮੁੱਖ ਮੰਤਰੀ ਜ਼ਿੰਮੇਵਾਰ ਕਿਉਂ ਨਹੀਂ ਹੈ? ਫਿਰ ਉਹ ਆਪਣੀ ਗੱਲ ਪਰੇ ਆ ਜਾਵੇ ਕਿ ਹੁਣ ਪਰਚਾ ਦਰਜ ਕਰੇ ਜ਼ਿੰਮੇਵਾਰ ਫਾਈਨਾਂਸ ਮਿਨਿਸਟਰ ਤੇ, ਮੁੱਖ ਮੰਤਰੀ ਤੇ, ਗ੍ਰਹਿ ਮੰਤਰੀ ਤੇ, ਕਿ ਕਿਸ ਤਰ੍ਹਾਂ ਲਾਅ ਐਂਡ ਆਰਡਰ ਦੀ ਧੱਜੀਆਂ ਉੱਡ ਰਹੀਆਂ ਤੇ ਕਿਸ ਤਰ੍ਹਾਂ ਨਕਲੀ ਸ਼ਰਾਬ ਵਿਕ ਰਹੀ ਹੈ, ਜ਼ਿੰਮੇਵਾਰੀ ਕਿਉਂ ਨਹੀਂ ਚੱਕਦੇ ਹੁਣ?
ਜਦੋਂ ਆਪੋਜੀਸ਼ਨ ਸੀ, ਜਦ ਗੱਲਾਂ ਬੜੀਆਂ ਆਉਂਦੀਆਂ ਸੀ, ਤੁਰਲੇ ਵਾਲੀ ਪੱਗ ਬੰਨ੍ਹ ਕੇ, ਭਗਤ ਸਿੰਘ ਵਾਲੀ ਬੰਨ੍ਹ ਕੇ। ਹੁਣ ਪੱਗ ਵੀ ਬਦਲ ਲਈ ਤੇ ਇਨਕਲਾਬ ਵੀ ਕਿਤੇ ਗਿਆ ਤੇ ਟੋਟਲ ਪੈਸਾ ਇੱਥੇ ਤੱਕ ਕਿ ਆਸ਼ੂ ਜੀ ਦੀ ਇਲੈਕਸ਼ਨ ਚੱਲ ਰਹੀ ਹੈ, ਇੱਥੇ ਇਹਨਾਂ ਨੇ ਨਸ਼ਾ ਵੇਚਣਾ ਵੰਡਣਾ ਸ਼ੁਰੂ ਕਰਤਾ, ਇੱਥੇ ਇਹਨਾਂ ਨੇ ਸ਼ਰਾਬ ਵੰਡਣੀ ਸ਼ੁਰੂ ਕਰਤੀ, ਇੱਥੇ ਇਹਨਾਂ ਨੇ ਪੈਸਾ ਵੰਡਣਾ ਸ਼ੁਰੂ ਕਰਤਾ। ਗੁਰਦੁਆਰੇ, ਮੰਦਿਰਾਂ ਨੂੰ ਹਰ ਜਗ੍ਹਾ। ਠੀਕ ਹੈ ਭਾਈ, ਤੇਰੇ ਕੋਲ ਜ਼ਿਆਦਾ ਪੈਸਾ ਹੈ, ਅੱਜ ਤੱਕ ਦੇ ਦਿੰਦਾ ਤੂੰ, ਲੇਕਿਨ ਨਸ਼ਿਆਂ ਦੇ ਸਿਰ ਤੇ ਖੜੀ ਕਰਕੇ ਇਲੈਕਸ਼ਨ ਨੂੰ ਜਿੱਤਣ ਦੀ ਕੋਸ਼ਿਸ਼ ਕਰ ਰਹੇ। ਸ਼ਰਾਬ ਵੰਡ ਰਹੇ, ਨਸ਼ੇ ਵੰਡ ਰਹੇ, ਹਰ ਤਰ੍ਹਾਂ ਦਾ ਨਸ਼ਾ ਵੰਡ ਰਹੇ। ਸੋ ਅੱਜ ਪੰਜਾਬ ਦੇ ਵਿੱਚ ਦੁੱਖ ਉਹੀ ਖੜਾ ਹੈ ਔਰ ਦੂਣਾ ਚੌਣਾ ਹੋ ਗਿਆ ਹੈ ਕਿ ਹਰ ਗਲੀ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ। ਇਹਨਾਂ ਦਾ ਆਪਣਾ ਐਮਐਲਏ ਕੰਵਰ, ਕਿਆ ਉਹਦਾ ਨਾਮ, ਅੰਮ੍ਰਿਤਸਰ ਵਾਲਾ, ਕੰਵਰ ਵਿਜੇ ਪ੍ਰਤਾਪ ਸਿੰਘ, ਉਸ ਤੇ ਸੁਣ ਲਓ ਨਾ, ਉਹ ਕਹਿੰਦਾ ਜੀ ਡੀਆਈਜੀ ਇਨਵੋਲਵ ਹੈ, ਫਿਰ ਉਹਨੂੰ ਫੜਦੇ ਕਾਹਤੇ ਨਹੀਂ?
ਕੰਵਰ ਪ੍ਰਤਾਪ,
ਉਸ ਤੇ ਸੁਣੋ ਕਿ ਜੀ ਪੁਲਿਸ ਇਨਵੋਲਵ ਹੈ, ਫਿਰ ਫੜਦੇ ਕਾਹਤੇ ਨਹੀਂ? ਘਰ ਕਹਿੰਦੇ ਅਸੀਂ ਢਾਹ ਰਹੇ ਹਾਂ, ਘਰ ਉਹਦਾ ਢਾਉਂਦੇ ਆ ਜਿਹੜਾ ਨਜਾਇਜ਼ ਕਬਜ਼ਾ, ਤੇ ਖਬਰ ਲਵਾਉਂਦੇ ਆ ਕਿ ਜੀ ਨਸ਼ਿਆਂ ਵਾਲੇ ਦਾ ਢਾਤਾ। ਪ੍ਰੋਵੀਜ਼ਨ ਹੀ ਨਹੀਂ ਹੈ ਕਾਨੂੰਨ ਦੇ ਵਿੱਚ ਕੋਈ ਕਿ ਜੀ ਤੁਸੀਂ ਕਿਸੇ ਨਸ਼ੇ ਵਾਲੇ ਨੂੰ ਫੜੋ ਔਰ ਉਹਦਾ ਘਰ ਢਾਹ ਆਓ। ਕੋਈ ਸਿਸਟਮ ਹੈ, ਕਾਨੂੰਨ ਦੇ ਨਾਲ ਚੱਲਦਾ ਹੈ ਦੇਸ਼। ਕੋਰਟ ਚੋਂ ਪਰਮਿਸ਼ਨ ਲੈਣੀ ਪੈਂਦੀ। ਅੱਜ ਤੱਕ ਦਿਖਾਵੇ ਜੇ ਕਿਸੇ ਇੱਕ ਦੀ ਵੀ ਲਈ ਘਰ ਢਾਉਣ ਦੀ, ਇੱਕ ਦੀ ਵੀ ਕਿਸੇ ਦੀ ਪ੍ਰਾਪਰਟੀ ਜ਼ਬਤ ਕੀਤੀ ਇਹਨਾਂ ਨੇ? ਲੇਕਿਨ ਸਾਰਾ ਡਰਾਮਾ ਨਸ਼ਿਆਂ ਦੇ ਨਾਮ ਤੇ ਚੱਲ ਰਿਹਾ ਤੇ ਲੋਕਾਂ ਦਾ ਬੇਵਕੂਫ ਬਣਾ ਰਹੇ, ਜਿਹੜੇ ਮੁੱਦੇ ਆ ਉਹਨਾਂ ਤੋਂ ਭਟਕਾਉਣ ਦੀ ਕੋਸ਼ਿਸ਼ ਹੈ ਤੇ ਹਰ ਜਗ੍ਹਾ ਆਪਣੀ ਮਸ਼ਹੂਰੀ ਲਾ ਰਹੇ ਹੈ। ਇਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਅਸੀਂ ਇਹਨਾਂ ਨੂੰ ਕਹਿੰਦੇ ਕਲੀਨ ਹੋ ਕੇ ਆਓ, ਸਾਹਮਣੇ ਆਓ, ਦਿਖਾਓ ਨਸ਼ਾ ਕਿੱਥੇ ਖਤਮ ਹੋਇਆ। ਅੱਜ ਅਖਬਾਰ 'ਚ ਲਾਤਾ ਜੀ 99% ਨਸ਼ਾ ਖਤਮ ਕਰਤਾ। ਕੱਲ੍ਹ ਨੂੰ ਕੋਈ ਮਰ ਗਿਆ, ਤੁਸੀਂ ਜ਼ਿੰਮੇਵਾਰੀ ਚੱਕੋਗੇ? ਆ ਹੁਣ ਹਰ ਪਿੰਡ ਦੇ ਵਿੱਚ ਮੇਰੇ ਨਾਲ ਹੀ ਆ ਜਾਓ ਤੁਸੀਂ, ਮੈਂ ਮੋਬਾਈਲ ਤੇ ਮੰਗਾ ਕੇ ਦਿਖਾਣਾ ਤੁਹਾਨੂੰ ਨਸ਼ਾ। ਲੋਕ ਮੰਗਾ ਰਹੇ ਤੇ ਲੋਕ ਪੀ ਰਹੇ, ਸਾਡੇ ਨੌਜਵਾਨ ਮਰ ਰਹੇ, ਤੇ ਇਹ ਸਿਰਫ ਮਸ਼ਹੂਰੀ ਔਰ ਡਰਾਮੇਬਾਜ਼ੀ ਦੀ ਸਰਕਾਰ ਚੱਲ।